ਰਾਜਵੀਰ ਜਵੰਦਾ ਇਸ ਦੁਨੀਆ ਤੋਂ ਚਲਾ ਗਿਆ, ਪਰ ਆਪਣੇ ਪਿੱਛੇ ਬਹੁਤ ਸਾਰੇ ਸਵਾਲ ਛੱਡ ਗਿਆ। ਕੀ ਉਸ ਦਾ ਕਤਲ ਹੋਇਆ ਜਾਂ ਫਿਰ ਐਕਸੀਡੈਂਟ ਹੋਇਆ? ਕਿਉਂਕਿ ਲੋਕ ਐਕਸੀਡੈਂਟ ਨੂੰ ਰੱਬ ਦਾ ਭਾਣਾ ਮੰਨ ਲੈਂਦੇ ਆ, ਇਸ ਕਰਕੇ ਉਸ ਨੂੰ ਐਕਸੀਡੈਂਟ ਆਖਿਆ ਗਿਆ। ਕਿਉਂਕਿ ਜਿਹੜੇ ਲੋਕਾਂ ਨੇ ਇੱਕ ਗਾਇਕ ਦੀ, ਇੱਕ ਫਨਕਾਰ ਦੀ ਜਾਨ ਦੀ ਅਹਿਮੀਅਤ ਨਹੀਂ ਸਮਝੀ, ਤਾਂ ਆਮ ਲੋਕ ਉਹਨਾਂ ਲਈ ਕੀ ਕੀੜੇ ਮਕੌੜੇ ਆ? ਸਿਸਟਮ ਦਾ ਪਰਦਾਫਾਸ਼ ਹੋਇਆ। ਭਾਰਤ ਇੱਕ ਤਰੱਕੀ ਕਰਨ ਵਾਲਾ ਦੇਸ਼ ਆ ਤੇ ਉੱਥੇ ਹੀ ਇੱਕ ਆਮ ਇਨਸਾਨ ਦੀ ਜ਼ਿੰਦਗੀ ਦਾ ਕੀ ਮੁੱਲ ਆ? ਕਿਉਂ ਲੋਕ ਆਪਣਾ ਕਾਰੋਬਾਰ ਛੱਡ ਕੇ ਆਪਣੇ ਧੀਆਂ ਪੁੱਤਾਂ ਨੂੰ ਬਾਹਰ ਭੇਜਦੇ ਆ? ਕੀ ਉਹ ਪੈਸੇ ਲਈ ਭੇਜਦੇ ਆ ਜਾਂ ਫਿਰ ਉਹਨਾਂ ਨੂੰ ਮਜਬੂਰੀ ਵਸ ਜਾਣਾ ਪੈਂਦਾ, ਕਿਉਂਕਿ ਇੱਥੋਂ ਦੇ ਹਾਲਾਤ ਦਿਨ ਬੋ ਦਿਨ ਕੁਝ ਖਰਾਬ ਹੋ ਰਹੇ ਆ? ਕੀ ਇੱਥੋਂ ਦਾ ਸਿਸਟਮ ਜ਼ਿੰਮੇਵਾਰ ਆ? ਇੱਥੇ ਬੜੇ ਲੋਕ ਆ, ਕਈਆਂ ਦੇ ਕਤਲ ਕਰ ਦਿੱਤੇ ਜਾਂਦੇ ਆ, ਪਰ ਕੋਈ ਖਾਸ ਤਰਜੀਹ ਨਹੀਂ ਦਿੱਤੀ ਜਾਂਦੀ। ਬੜੇ ਲੋਕ ਦੁਖੀ ਹੋ ਕੇ ਖੁਦਕੁਸ਼ੀਆਂ ਕਰ ਲੈਂਦੇ ਆ ਤੇ ਜਾਂ ਫਿਰ ਬੜੇ ਲੋਕਾਂ ਨੂੰ ਸਰੀਰ ਦੀ ਹਾਨੀ ਪਹੁੰਚਾਈ ਜਾਂਦੀ ਆ ਤੇ ਕਈਆਂ ਨੂੰ ਤਾਂ ਜਾਨ ਤੋਂ ਵੀ ਹੱਥ ਧੋਣਾ ਪੈਂਦਾ। ਲੋਕ ਕਿਉਂ ਇਸ ਚੀਜ਼ ਨੂੰ ਆਇਆ ਗਿਆ ਕਰ ਦਿੰਦੇ ਆ? ਕਿਉਂਕਿ ਇਹ ਤਾਂ ਨਿੱਤ ਰੋਜ਼ ਦੀ ਗੱਲ ਹੋ ਗਈ। ਰਾਜਵੀਰ ਜਵੰਦਾ ਕਿ ਜਿਸ ਦਾ 27 ਸਤੰਬਰ ਨੂੰ ਐਕਸੀਡੈਂਟ ਹੋ ਗਿਆ ਸੀ ਹਿਮਾਚਲ ਦੇ ਵਿੱਚ ਤੇ ਉਸ ਦੀ ਜਾਨ ਚਲੀ ਗਈ। ਲੋਕ ਉਸ ਨੂੰ ਬੜਾ ਪਿਆਰ ਕਰਦੇ ਸੀ, ਕਿਉਂਕਿ ਵਿਰਲੇ ਵਾਂਝੇ ਹੀ ਕਲਾਕਾਰ ਆ ਜਿਨ੍ਹਾਂ ਨੂੰ ਲੋਕ ਪਿਆਰ ਕਰਦੇ ਆ। ਜਦੋਂ ਰਾਜਵੀਰ ਜਵੰਦਾ ਹਸਪਤਾਲ ਦੇ ਵਿੱਚ ਦਾਖਲ ਸੀ, ਲੋਕਾਂ ਨੇ ਬੜੀਆਂ ਅਰਦਾਸਾਂ ਕੀਤੀਆਂ ਕਿ ਹੇ ਮਾਲਕਾ, ਜੇ ਤੂੰ ਇਸ ਨੂੰ ਪੈਸਾ, ਦੌਲਤ, ਸ਼ੋਹਰਤ ਦਿੱਤੀ ਆ ਤਾਂ ਇਸ ਨੂੰ ਨਵੀਂ ਜ਼ਿੰਦਗੀ ਵੀ ਦੇ। ਪਰ ਜ਼ਿਆਦਾ ਸੱਟਾਂ ਹੋਣ ਕਾਰਨ ਹਸਪਤਾਲ ਦੇ ਵਿੱਚ ਉਹ ਦਮ ਤੋੜ ਗਿਆ। ਪਰਿਵਾਰ ਪਿੱਛੇ ਇਕੱਲਾ ਰਹਿ ਗਿਆ। ਮਾਤਾ ਵਿਰਲਾਪ ਕਰਦੀ ਸੀ, ਬੱਚੇ ਵਿਰਲਾਪ ਕਰਦੇ ਸੀ, ਘਰ ਵਾਲੀ ਦਾ ਰੋ ਰੋ ਬੁਰਾ ਹਾਲ ਸੀ ਤੇ ਲੋਕਾਂ ਨੇ ਉੱਥੇ ਹੀ ਬੜਾ ਦੁੱਖ ਮਨਾਇਆ ਕਿ ਹੇ ਮਾਲਕਾ, ਇਹ ਤੂੰ ਕੀ ਕੀਤਾ, ਇਸ ਨੂੰ ਹੋਰ ਜ਼ਿੰਦਗੀ ਦੇ ਦਿੰਦਾ। ਇਸ ਨੂੰ ਆਪਾਂ ਕਤਲ ਕਿਉਂ ਕਹਿ ਰਹੇ ਹਾਂ? ਕਿਉਂਕਿ ਜਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਦਾਖਲ ਸੀ, ਉਸ ਨੇ ਕਿਹਾ ਜਾਂਦਾ ਕਿ ਉਸ ਨੂੰ ਪਹਿਲਾਂ ਸਹੀ ਤਰੀਕੇ ਨਾਲ ਮੁੱਢਲੀ ਸਹਾਇਤਾ ਦਿੰਦੇ। ਤੇ ਹੁਣ ਇੱਕ ਕਲੱਬ ਨੇ ਹਾਈ ਕੋਰਟ ਦਾ ਵੀ ਰੁੱਖ ਅਪਣਾਇਆ। ਉਸ ਹਸਪਤਾਲ ਦੇ ਡਾਕਟਰ ਜਿਨ੍ਹਾਂ ਨੂੰ ਰੱਬ ਆਖਿਆ ਜਾਂਦਾ, ਉਹ ਕਾਤਲਾਂ ਤੋਂ ਘੱਟ ਨਹੀਂ।
ਕਿਉਂਕਿ ਡਾਕਟਰਾਂ ਨੇ ਜਲਦੀ ਜਲਦੀ ਉਸ ਨੂੰ ਰੈਫਰ ਕਰ ਦਿੱਤਾ। ਜੇਕਰ ਉਸ ਨੂੰ ਮੁੱਢਲੀ ਸਹਾਇਤਾ ਸਹੀ ਟਾਈਮ ਤੇ ਦਿੱਤੀ ਜਾਂਦੀ ਤਾਂ ਹੋ ਸਕਦਾ ਰਾਜਵੀਰ ਜਵੰਦਾ ਅੱਜ ਆਪਣੇ ਪਰਿਵਾਰ ਦੇ ਵਿੱਚ ਹੁੰਦਾ। ਇਸ ਨੂੰ ਸਿਸਟਮ ਦੀ ਅਣਗਹਿਲੀ ਕਹਿ ਲਈਏ ਜਾਂ ਫੇਲੀਅਰ ਕਹਿ ਲਈਏ, ਜਿਸ ਕਰਕੇ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਰਿਹਾ। ਤੇ ਹੁਣ ਲਾਇਨ ਗਰੁੱਪ ਆ ਹਿਊਮਨ ਰਾਈਟਸ ਦਾ, ਉਹ ਮੰਗ ਕਰ ਰਿਹਾ ਕਿ ਡਾਕਟਰਾਂ ਉੱਪਰ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਹੁਣ ਵੇਖੋ ਹਾਈ ਕੋਰਟ ਵੱਲ ਕੀ ਰੁੱਖ ਅਪਣਾਉਂਦੇ ਨੇ, ਕਿਉਂਕਿ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੀ ਜੱਜਮੈਂਟ ਉੱਪਰ ਟਿਕੀਆਂ ਨੇ।